ਲੈ ਹਾਏ, ਤੁਰੀ ਆਉਂਦੀ ਵੋਟਾਂ ਮੰਗਣ। ਹੂੰ, ਕਿਤੇ ਕੱਖ ਨਹੀਂ ਉਹ ਕਰਾਇਆ ਪੰਜਾਂ ਸਾਲਾਂ 'ਚ, ਆ ਗਈ ਮੂੰਹ ਚੁੱਕ ਕੇ। ਗੁੱਡੂ ਦੀ ਬੀਬੀ ਮੰਨੀ ਨਾ, ਮੈਂ ਨਹੀਂ ਪਾਉਣੀ ਪਾਣੀ ਨੂੰ ਵੋਟ ਯਾਰ। ਸਤਿ ਸ੍ਰੀ ਅਕਾਲ ਭੈਣ ਜੀ। ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ ਭੈਣ ਜੀ। ਮੈਂ ਇਹੋ ਕਹਿਣਾ ਚਾਹੁੰਦੀ ਆ ਵੀ ਇਸ ਵਾਰ ਵੀ ਪੂਰੀ ਵਾਹ ਲਾ ਦਿਓ, ਜਿੱਦਾਂ ਤੁਸੀਂ ਪਿਛਲੀ ਵਾਰ ਲਾ ਕੇ ਤੇ ਮੈਨੂੰ ਸਰਪੰਚਣੀ ਬਣਾਇਆ ਸੀ, ਤੇ ਇਸ ਵਾਰ ਵੀ ਤੁਹਾਡੀ ਭੈਣ ਸਰਪੰਚਣੀ ਬਣਨਾ ਚਾਹੁੰਦੀ ਆ। ਹੂੰ, ਪੰਜਾਂ ਸਾਲਾਂ 'ਚ ਤੂੰ ਅੱਗੇ ਕੀ ਕਰਤਾ ਹੈ? ਪਿਛਲੇ ਪੰਜਾਂ ਸਾਲਾਂ 'ਚ ਤੂੰ ਬੜੇ ਰੰਗ ਲਾਤੇ ਸਰਪੰਚਣੀ ਬਣ ਕੇ, ਕਿਤੇ ਇੱਕ ਕੰਮ ਨੀ ਤੂੰ ਪਿੰਡ ਦਾ ਕਰਾਇਆ। ਨਾ ਨਾ, ਇਸ ਵਾਰ ਨਹੀਂ ਅਸੀਂ ਤੈਨੂੰ ਵੋਟਾਂ ਪਾਉਣੀਆਂ, ਹੋਰ ਕਿਸੇ ਨੂੰ ਜਿਤਾਉਣਾ ਇਸ ਵਾਰ, ਹੋਰ ਕਿਸੇ ਨੂੰ ਮੌਕਾ ਦੇਣਾ। ਲੈ ਸਰਪੰਚਣੀ, ਇਹਦੀ ਕੀ ਲੋੜ ਈ? ਦੱਸ ਭਲਾ, ਤੈਨੂੰ ਲੱਗਦਾ ਹੀ ਹੋਰ ਕਿਤੇ ਵੋਟਾਂ ਪਾ ਦਾਂਗੇ? ਤੈਨੂੰ ਹੀ ਪਾਉਣੀਆਂ ਵਾ। ਨਾਲੇ ਇੰਨੀ ਚੰਗੀ ਤੇ ਸਾਡੀ ਸਰਪੰਚਣੀ ਹੈ, ਤੈਨੂੰ ਕੰਮ ਵੀ ਕਿੱਦਾਂ ਕਰਾ ਸਕਦੀ ਹੈ ਸਰਪੰਚਣੀ ਜਿੰਨਾ ਚਿਰ ਪਿੱਛੋਂ ਗਰੰਟਾਂ ਨਾ ਆਉਣਗੀਆਂ? ਆਹ ਹੁਣ ਸਰਪੰਚਣੀ ਵਿਚਾਰੀ ਨੇ ਘਰੋਂ ਥੋੜੀ ਲਾਉਣੇ ਆ, ਫਾਹ ਲੈ ਸਰਪੰਚਣੀ। ਹਾਂ, ਚੰਗਾ ਭੈਣ ਜੀ, ਚੰਗਾ। ਦੀਦੀ ਬੀਬੀ, ਕਿਹੜਾ ਸੂਟ ਤੇਰਾ? ਹਰੇ ਰੰਗ ਦਾ? ਮੇਰਾ ਵੀ ਗੁਲਾਬੀ ਰੰਗ ਦਾ ਬੜਾ ਸੋਹਣਾ ਲੱਗਾ ਈ, ਮੇਰਾ ਭਾਰਾ ਹੀ ਆ। ਨਾ ਨਾ, ਇਹਨੂੰ ਹੀ ਪਾਵਾਂਗੇ ਵੋਟਾਂ ਅਸੀਂ, ਭਲਾ ਹੋਰ ਕਿੱਥੇ ਪਾਉਣੀਆਂ? ਇਹ ਤੇ ਇੰਨਾ ਸੋਚਦੀ ਆ ਸਾਡੇ ਬਾਰੇ। ਹਾਂ, ਹੋਰ ਕੀ ਕਰਦੇ? ਕਿੰਨੇ ਕੰਮ ਕਰਾਏ ਆ ਪੰਜਾਂ ਸਾਲਾਂ 'ਚ। ਓਏ ਮੜੀਆਂ ਤੇ ਸ਼ੈੱਡ ਪਵਾਈ, ਆਹੋ, ਤੇ ਉਹ ਵੀ ਚੌਂਕ 'ਚ ਟੂਟੀ ਲਵਾਈ ਪਾਣੀ ਪੀਣ ਵਾਲੀ, ਹਰ ਇੱਕ ਮੁਸਾਫਰ ਆਉਂਦਾ ਜਾਂਦਾ ਪਾਣੀ ਪੀਂਦਾ। ਹੋਰ ਹੋਰ ਕੀ ਕਰਦੇ ਸਰਪੰਚਣੀ ਵਿਚਾਰੀ ਹੈ? ਉਹ ਵੇ ਉੱਥੇ ਗੁਰਦੁਆਰੇ ਪੱਖਾ ਚੜਿਆ, ਉੱਤੇ ਨਾਂ ਨਹੀਂ ਲਿਖਿਆ ਸੀ ਸਰਪੰਚਣੀ ਦਾ ਮੋਟਾ ਸਾਰਾ ਕਰਕੇ? ਆਹੋ, ਉਧਰ ਪੜਿਆ, ਉਹ ਵੀ ਸਰਪੰਚਣੀ ਨੇ ਲਵਾਇਆ। ਹਾਂ, ਹੋਰ ਕਿੰਨਾ ਕਰਦੇ ਵਿਚਾਰੀ, ਇੰਨੇ ਕੀ ਕਰਨੇ? ਹਾਂ, ਹੋਰ ਘਰੋਂ ਥੋੜੀ ਕੀਤੇ ਜਾਂਦੇ। ਗੁੱਡ ਬੀਬੀ, ਚੱਲ ਜਾਵਾਂਗੇ ਵੋਟ ਪਾਉਣ ਜਾਵਾਂਗੇ। ਆਹ ਸੂਟ ਪਾ ਕੇ ਜਾਣਾ ਮੈਂ ਤੇ। ਹਾਂ, ਕਰ ਲਈ ਕਰ ਲਈ, ਸਵਾਲੀ ਸਵਾਲੀ ਤੂੰ ਵੀ।